ਅੱਜ ਅਸੀਂ ਆ ਸਤਲੁਜ ਅਹ, ਤੇ ਖੜੇ ਆ ਲੁਧਿਆਣੇ ਤੋਂ ਅੱਗੇ। ਦੇਖੋ, ਮਤਲਬ ਪਾਣੀ ਆ, ਪਾਣੀ ਕਹੂੰਗਾ, ਕੈਮਰਾ ਮੈਨੂੰ ਦਿਖਾਓ ਕਿ ਪਾਣੀ ਕਿਵੇਂ ਚੱਲ ਰਿਹਾ ਹੈਗਾ। ਪੰਜਾਬ ਦੇ ਅੰਦਰ ਪਾਣੀ ਨੇ ਬਹੁਤ ਹਾਲਾਤ ਖਰਾਬ ਕੀਤੇ ਹੋਏ ਆ, ਹੜ੍ਹਾਂ ਦੀ ਬਹੁਤ ਵੱਡੀ ਮਾਰ ਪੈ ਰਹੀ ਹੈ। ਤੇ ਉਧਰੋਂ ਪ੍ਰਮਾਤਮਾ ਨੂੰ ਤਾਂ ਬਸ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਬੇਨਤੀ ਕਰ ਸਕਦੇ ਆ ਵੀ ਦਾਤਾ ਕਰ ਕਿਰਪਾ। ਉੱਪਰ ਦੇਖੋ ਬੱਦਲ ਕਿੰਨਾ ਜ਼ਿਆਦਾ ਅੱਜ ਵੀ ਹੈ, ਤੇ ਜਦੋਂ ਤੋਂ ਅਸੀਂ ਨਿਕਲੇ ਹੋਏ ਆ ਪਟਿਆਲੇ ਤੋਂ, ਉਦੋਂ ਤੋਂ ਹੀ ਬਾਰਿਸ਼ ਹੋ ਰਹੀ ਹੈ ਸਵੇਰ ਦੀ, ਤੇ ਹਾਲਾਤ ਬਹੁਤ ਖਰਾਬ ਨੇ। ਪ੍ਰਮਾਤਮਾ ਕਿਰਪਾ ਕਰੇ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪਾਣੀ ਹੈ, ਬਾਰਿਸ਼ ਆ ਜਿਹੜੀ ਉੱਪਰੋਂ ਪੈ ਰਹੀ ਹੈ ਹੁਣ, ਇਹਦਾ ਕੋਈ ਥੋੜਾ ਘਣਾ ਮਾਲਕ ਮਿਹਰ ਕਰੇ ਤਾਂ ਰੁਕ ਜਾਵੇ। ਤੇ ਜੇ ਇਸੇ ਤਰ੍ਹਾਂ ਬਾਰਿਸ਼ ਪੈਂਦੀ ਰਹੀ ਤੇ ਜਿਹੜਾ ਅੱਗੇ ਕੁਝ ਬਚਾਅ ਮਾੜਾ ਮੋਟਾ ਰਹਿ ਗਿਆ ਲੋਕਾਂ ਦਾ, ਉਹਦਾ ਵੀ ਨੁਕਸਾਨ ਹੋਣ ਦਾ ਡਰ ਹੈ। ਇੱਧਰ ਵੇਖੋ, ਦੂਰ ਤੱਕ ਆ, ਬਹੁਤ ਦੂਰ ਤੱਕ ਪਾਣੀ ਪਿਆ। ਵੇਖੋ ਦਰਿਆ 'ਚ ਕਿਵੇਂ ਇਹ ਠਾਠਾਂ ਮਾਰਨ ਡਿਆ ਦਰਿਆ, ਪਾਣੀ ਉਛਲ ਉਛਲ ਕੇ ਬਾਹਰ ਨਿਕਲਦਾ ਪਿਆ। ਅ, ਪਰਮਾਤਮਾ ਮਿਹਰ ਕਰੇ, ਚੜ੍ਹਦੀ ਕਲਾ ਰੱਖੇ। ਪਾਣੀ ਦਾ ਬੜਾ ਕਹਿਰ ਹੈ। ਪਤਾ ਨਹੀਂ ਪੰਜਾਬ ਦੇ ਉੱਤੇ ਇਹ ਕਿਵੇਂ ਦਾ ਸੰਕਟ ਆ ਜਿਹੜਾ ਇਹ ਆ ਰਿਹਾ ਹੈ। ਪਰਮਾਤਮਾ ਕਿਰਪਾ ਕਰੇ, ਹਰ ਇੱਕ ਦਾ ਬਚਾਅ ਹੋਵੇ, ਕਿਉਂਕਿ ਅ, ਅਨਾਜ ਤੋਂ ਹੀ ਸਾਰਾ ਸਰਕਲ ਚੱਲਣਾ ਹੈ, ਹਰ ਇੱਕ ਦੇ ਮੂੰਹ 'ਚ ਪੈਣਾ ਹੈ, ਤੇ ਜੇ ਇਹ ਸਾਰਾ ਅਨਾਜ ਹੈ ਜਿਹੜਾ, ਸਾਰੀ ਫਸਲ ਹੈ ਜੇ ਖਰਾਬ ਹੋ ਗਈ ਤੇ ਬਹੁਤ ਔਖਾ ਹੋ ਜਾਊਗਾ। ਦਾਤਾ ਕਿਰਪਾ ਕਰ, ਚੜ੍ਹਦੀ ਕਲਾ ਰੱਖੇ ਸੱਚੇ ਪਾਤਸ਼ਾਹ। ਉੱਪਰੋਂ ਬਾਰਿਸ਼ ਆ ਜਿਹੜੀ ਹੈ ਹੁਣ ਬੰਦ ਹੋ ਜਾਵੇ। ਧੰਨਵਾਦ ਤੁਹਾਡਾ ਬਹੁਤ ਬਹੁਤ। ਆਓ ਜੀ, ਆ ਨਾਲ ਹੀ ਹੋਟਲ ਜਾ ਕੇ ਮੈਨੂੰ ਪੀਏ ਚਾਹ ਚੂਹ, ਨਾਲੇ ਬਾਥਰੂਮ ਚੱਲੀਏ ਹਨਾ, ਜ਼ੋਰ ਬਹੁਤ ਹੈ ਬਾਥਰੂਮ।